ਅੱਤ ਤੁਸੀਂ ਵੇਖੋ ਕਿਦਾਂ ਦੀਆਂ ਅੱਜ ਇਹਦੀ ਜੀ ਸ਼ਾਇਆ ਜੀ ਇਹਦੇ ਵਿੱਚ ਕੋਈ ਭੂਤ ਵੜਿਆ ਫਿਰਦਾ ਤੁਸੀਂ ਵੇਖਿਆ ਅੱਜ ਕੱਲ ਬੜੇ ਬੜੇ ਦੀਵਾਨਾ ਚਾਹੁੰਦੇ ਆ ਕਿਦਾਂ ਉਹ ਪੂਰੀ ਟ੍ਰੇਨਿੰਗ ਹੁੰਦੀ ਉਹਦੀ ਬਕਾਇਦਾ ਉਹਦੇ ਕਲਾਸਾਂ ਲਗਦੀਆਂ ਵੀ ਤੂੰ ਡਰਨਾ ਕਿਦਾਂ ਤੇਰੇ ਵਿੱਚ ਭੂਤ ਕਿਦਾਂ ਬਾਹਰ ਕੱਢਣਾ ਸੀ ਉਹ 5-10 ਮਿੰਟਾਂ ਬਾਅਦ ਭੂਤ ਸਹੀ ਹੋ ਜਾਂਦਾ ਤੇ ਮੈਂ ਕਈ ਵਾਰੀ ਕਹਿੰਦਾ ਹਾਂ ਨੂੰ ਲੱਭਿਆਂ ਭੂਤ ਉਹਦੇ ਕੋਲ ਪੱਠੇ ਪਵਾਵਾਂਗੇ ਮਜਾ ਨੂੰ ਜੇ ਮੰਨ ਲਓ ਸੱਚੀ ਤੁਹਾਡੇ ਸਾਹਮਣੇ ਭੂਤ ਆ ਜੇ ਨਾ ਉਹਨੂੰ ਕੋਲ ਚਲ ਕਣਕ ਨੂੰ ਪਾਣੀ ਲਾ ਕੇ ਆ ਉਹ ਬੋਲੋ ਪਿਆਰੇ ਜਿੰਨੇ ਵਿਲੇ ਬੰਦੇ ਆ ਨਾ ਭੂਤ ਵੀ ਉਹਨਾਂ ਚਾਹੁੰ ਜਿਹੜਾ ਬੰਦਾ ਵਿਜੀ ਆ ਉਹਦੇ ਕੋਲ ਤੇ ਇੰਨਾ ਟਾਈਮ ਹੀ ਨਹੀਂਗਾ ਜੀ ਸਾਡੇ ਸਮਾਜ ਵਿੱਚ ਤੁਸੀਂ ਕੋਈ ਪਿੰਡ ਲਾ ਲਓ ਜਿੱਥੇ ਕੋਈ ਚੌਂਕੀ ਨਹੀਂ ਮਾੜੀ ਮੋਟੀ ਲੱਗਦੀ ਸਤਿਗੁਰ ਨੇ ਪਾਣੀ ਚਾਵੇਂ ਥੋੜਾ ਆਖਿਆ ਸੀ ਗਿਆਨ ਵੀ ਹੋਣਾ ਗਾਵੇ ਗੀਤ ਮੁਖੇ ਮੁੱਲਾ ਪਹਿਲਾ ਮੁੱਲਾ ਲੋਕਾਂਵਾਂ ਦਾ ਸੀ ਮਸੀਤੇ ਜਾਇਆ ਕਰੋ ਹੁਣ ਉਹਨੇ ਘਰ ਨੂੰ ਮਸੀਤ ਬਣਾ ਲਿਆ ਵੀ ਇੱਥੇ ਆਇਆ ਕਰੋ ਗੱਲ ਵਧੀਆ ਕਈਆਂ ਨੇ ਘਰੇ ਚੌਂਕੀਆਂ ਲਾਉਣੀਆਂ ਸ਼ੁਰੂ ਕਰਦੀਆਂ ਕੋਈ ਮੰਗਲਵਾਰ ਲਈ ਜਾਂਦਾ ਕੋਈ ਵੀਰਵਾਰ ਲਈ ਜਾਂਦਾ ਕੋਈ ਬੁੱਧਵਾਰ ਲਈ ਜਾਂਦਾ ਕੋਈ ਸ਼ਨੀਵਾਰ ਲਈ ਜਾਂਦਾ ਕੋਈ ਕੇ ਦੇ ਇਦਾਂ ਹੱਥ ਫੇਰ ਕੇ ਗੋਡੇ ਠੀਕ ਕਰੀ ਜਾਂਦਾ ਕੋਈ ਪਥਰੀਆਂ ਬਾਹਰ ਕੱਢੀ ਜਾਂਦਾ ਲੱਗਦਾ ਨਹੀਂ ਸਾਨੂੰ ਵੀ ਆਪਣਾ ਭਾਰਤ ਦੇਸ਼ ਕਿੰਨਾ ਤਰੱਕੀਆਂ ਤੇ ਆ ਕੋਈ ਆਂਦਾ ਇਦਾਂ ਹੱਥ ਫੇਰ ਕੇ ਪਥਰੀ ਬਾਹਰ ਕੱਢ ਦਿੰਦਾ ਨਾ ਮੈਂ بڑے بڑے ਡਾਕਟਰ ਫੇਲ ਕੀਤੇ ਪਏ ਇਥੇ ਜਦੋਂ ਬੰਦਾ ਉਹ ਮਰਦਾ ਮੜ ਕੇ ਉਸੇ ਪੱਥਰੀ ਨਾਲ ਆ ਨਾ ਜਦੋਂ ਅੰਦਰ ਕੋਈ ਜ਼ਹਿਰ ਜੂੜ ਜੀ ਫੈਲ ਜਾਂਦੀ ਹੈ ਵੀ ਸਮਝ ਵੀ ਨਹੀਂ ਆਉਂਦੀ ਕਈ ਜਾਣ ਕੇ ਬਾਬਾ ਜੀ ਸਾਡੇ ਸ਼ੂਗਰ ਵੜੀ ਆ ਕਿੰਨੇ ਹਸਪੀਟਲਾਂ ਦੇ ਵਿੱਚ ਲੋਕ ਮੈਂ ਪਹਿਲਾਂ ਸਟੇਜਾਂ ਦੇ ਕਿਹਾ ਕਿੰਨੇ ਜਿਹੜੇ ਆ ਤੁਸੀਂ ਵੇਖੋ ਆਰਾਮਦੇਵ ਵਾਲੀ ਵੇਖ ਲਓ ਤੁਸੀਂ ਕਿੰਨਾ ਲੋਕਾਂ ਨੂੰ ਦਵਾਈਆਂ ਵੰਡਦਾ ਰਿਹਾ ਹੁਣ ਇੱਕ ਦਿਨ ਬੀਪੀ ਆਪਣਾ ਚੈੱਕ ਕਰਾਉਂਦੇ ਸੀ ਡਾਕਟਰਾਂ ਕੋਲ ਸਾਡੇ ਲੋਕ ਵੀ ਜਾਂਦੇ ਆ ਪਖੰਡੀਆਂ ਕੋਲ ਕਈ ਕਈ ਐਦਾਂ ਕਰੇ ਕੋਈ ਚੰਗਾ ਜਿਹਾ ਬਾਬਾ ਦੱਸੋ ਜੀ ਕਿਤੇ ਮੈਂ ਬਿਮਾਰੀ ਦੇ ਸਾਡੇ ਘਰੋਂ ਨਿਕਲ ਉਹਨਾਂ ਨੇ ਆਪਣੇ ਬਹੁਤ ਵੱਡੇ ਵੱਡੇ ਹਸਪੀਟਲ ਬਣਾਏ ਇਸ ਕਰਕੇ ਨਵੰਮਾ ਜੋ ਪਰਮਾ ਪਖੰਡਾ ਚੋਂ ਬਾਹਰ ਨਿਕਲੋ ਖਾਣਾ ਪੀਣਾ ਆਪਣਾ ਸਹੀ ਕਰ ਲਓ ਗੁਰਬਾਨੀ ਦੀ ਵਿਚਾਰ ਆਪਣੇ ਘਰਾਂ ਚ ਕਰਨ ਕਰਨੀ ਸ਼ੁਰੂ ਕਰ ਦਿਓ ਕਿਸੇ ਤੇ ਵਿਸ਼ਵਾਸ ਕਰਨ ਦੀ ਲੋੜ ਹੀ ਨਹੀਂ ਬਾਹਰ ਸਾਨੂੰ ਆਪਣੇ ਆਪ ਹੀ ਠੀਕ ਹੋ ਜਾਣਾ ਸੀ ਅਈ ਤਾਂ ਪਖੰਡਵਾਦ ਨੂੰ ਆਪ ਹੀ ਬੜਾਵਾ ਦਿੱਤਾ ਹੈ ਆਪ ਹੀ ਤੁਸੀਂ ਤੁਰੇ ਫਿਰਦੇ ਆ ਜਾਂ ਇਦਾਂ ਕਹੀ ਜਾਣਗੇ ਬੜਾ ਉਹ ਸਿਆਣਾ ਹੈ ਉਹ ਸਿਆਣਾ ਤੇ ਆਪ ਹੀ ਆ ਭਾਈ ਤੁਹਾਨੂੰ ਵਹਿਮਾਂ ਚ ਪਾ ਕੇ ਤੇ ਉਹ ਆਪਣੇ ਪਿਛੇ ਲਾਈ ਫਿਰਦਾ ਸਿਆਣਾ ਤੇ ਆਪ ਹੀ ਹੋਇਆ ਉਹ ਸਿਆਣਾ ਤੇ ਆਪ ਹੀ ਆ ਨਾ ਆਪਾਂ ਨੂੰ ਕਣਕ ਵੀ ਤਰਲੇ ਲੈ ਲੈ ਕੇ ਵੇਚਣੀ ਪੈਂਦੀ ਅਗਲੇ ਦਿਨ ਸਵਾਦੀਆਂ ਕੁੜੀਆਂ ਵਿਕੀ ਜਾਂਦੀਆਂ ਸਿਆਣੇ ਤੇ ਆਪੇ ਹੀ ਹੋਏ ਆਪਾਂ ਕੁਇੰਟਲ ਦੀ ਕਣਕ ਤਰਲੇ ਲੈ ਕੇ ਆਹੀ ਤੇ ਇਦਾਂ ਕਹਿੰਨੇ ਕਣਕ ਸੋਟ ਆਇਆ ਮੰਡੀ ਚ ਕਹਿੰਦਾ ਹਾਂ ਦੋ ਟਰਾਲੀਆਂ ਉੱਚੀ ਬੋਲਿਓ ਹਾਂ ਜੀ ਅਗਲੇ ਸਵਾਵ ਨਹੀਂ ਇਦਾਂ ਕਹਿੰਦੇ ਸਵਾਸ ਸੋਟ ਆਇਆ ਉਹ ਇਦਾਂ ਨਹੀਂ ਕਹਿੰਦੇ ਉਹਨਾਂ ਦੀ ਸਵਾਹ ਆ ਚੁੱਲੇ ਦੀ ਉਹ ਵੀ ਨਹੀਂ ਕਦੇ ਸੋਟ ਆਇਆ ਅਸੀਂ ਕਹੀਂ ਜਣਸ ਨੂੰ ਸੋਟਣਾ ਕਹਿੰਦੇ ਆ ਸਵਾਹ ਵਿਕਦੀ ਗੱਲਾਂ ਦੀ ਪੁੜੀਆਂ ਨਾਲ ਵਿਗਦੀ ਆ ਪੀਂਦੇ ਨੇ ਲੋਕ ਸੁਆ ਰੱਖਾਂ ਪੀਂਦੇ ਨੇ ਲੋਕ ਪਖੰਡ ਕਰਦੇ ਨੇ ਲੋਕ ਤਰ੍ਹਾਂ ਤਰ੍ਹਾਂ ਦਾ ਪਖੰਡ ਕਰਦੇ ਨੇ ਇੱਕ ਪਖੰਡ ਥੋੜਾ ਤੇ ਜਿਹਨੂੰ ਤੁਸੀਂ ਰੋਕੋ ਉਹ ਤੁਹਾਡੇ ਸਿਰ ਦੇ ਵਾਲਾ ਨੂੰ ਆਉਂਦਾ ਜੀ ਸਾਨੂੰ ਤੁਸੀਂ ਰੋਕਦੇ ਕਿਉਂ ਜੇ ਰੋਜ਼ ਆਪਣੇ ਘਰਾਂ ਵਿੱਚ ਅਸੀਂ ਇਸ ਅਮਰਤ ਨੂੰ ਪੀਣਾ ਸ਼ੁਰੂ ਕਰ ਦਈਏ ਰੋਜ਼ ਆਪਣੇ ਘਰ ਚ ਸਤਿਗੁਰ ਦੀ ਬਾਣੀ ਵਿਚਾਰਨੀ ਸ਼ੁਰੂ ਕਰ ਦਈਏ ਵਹਿਮਾਂ ਚ ਪੈਣ ਦੀ ਲੋੜ ਹੀ ਨਹੀਂ ਸਾਨੂੰ ਵਿਸ਼ਵਾਸ ਕਰੋ ਆਪਣੇ ਗੁਰੂ ਤੇ ਗੁਰਬਾਣੀ ਸਜਗ ਮੈਂ ਚਾਨਣ ਗੁਰਬਾਣੀ ਚਾਨਣ ਦਿੰਦੀ ਹੈ ਗੁਰਬਾਣੀ ਰੋਸ਼ਨੀ ਦਿੰਦੀ ਹੈ ਗੁਰਬਾਣੀ ਮਨੁੱਖ ਨੂੰ ਸੋਝੀ ਦਿੰਦੀ ਹੈ ਤਾਂ ਪਾਸ਼ਾ ਜੀ ਕਹਿੰਦੇ ਨੇ ਫੂਟੋਂ ਆਂਡਾ ਪਰਮਕਾਰ ਮਨੇ ਪਇਓ ਪ੍ਰਗਾਸ ਕਾਟੀ 베ਰੀ ਪਗਾ ਤੇ ਗੁਰ ਕੀਨੀ ਬੰਦ ਖਲਾਸ ਗੁਰੂ ਨੇ ਬੰਦਨਾ ਤੋਂ ਖਲਾਸੀ ਕਰ ਦਿਤੀ ਜਦੋਂ ਸੀ ਭਗਤ ਰਵਦਾਸ ਜੀ ਦੇ ਬਚਨ ਪੜ੍ਹਦੇ ਆ ਨਾ ਕੀ ਆਂਦੇ ਨੇ ਜਬ ਹਾਂ ਮੋਹ ਤੈ ਤਬ ਤੂੰ ਨਹੀਂ ਜਦੋਂ ਤੱਕ ਸਾਡੇ ਅੰਦਰ ਮੈਂ ਆ ਉਹ ਤੱਕ ਰੱਬ ਜੀ ਤੁਸੀਂ ਕਿੱਥੇ ਹੋ ਅਬ ਤੂੰ ਹੀ ਮੈਂ ਨਹੀਂ ਅਨਲ ਅਗਮ ਜੈਸੇ ਲਹਿਰ ਮੈਂ ਉਦਤ ਜਲ ਕੇਵਲ ਜਲ ਮਾਹੀ ਪਹਿਲਾਂ ਭਲੇਖਾ ਪੈ ਗਿਆ ਸੀ ਇੱਕ ਸਾਨੂੰ ਬਹੁਤ ਵੱਡਾ ਮਾਦਵੇ ਕਿਆ ਕਹੀਏ ਭ੍ਰਮ ਐਸਾ ਜੈਸਾ ਮੰਨਿਏ ਹੋਏ ਨਾ ਤੈਸਾ ਸਾਨੂੰ ਇੱਕ ਭ੍ਰਮ ਪੈ ਗਿਆ ਕਿ ਕਿ ਜਗਤ ਵੱਖਰਾ ਵਾ ਤੁਸੀਂ ਵੱਖਰੇ ਹੋ ਜਗਤ ਨਾਲੋਂ ਤੁਹਾਡੀ ਇੱਕ ਵਿਥ ਵਾ ਵੀ ਸੰਸਾਰ ਵੱਖਰਾ ਵਾ ਤੁਸੀਂ ਵੱਖਰੇ ਹੋ ਬਹੁਤ ਵੱਡਾ ਭੁਲੇਖਾ ਪੈ ਗਿਆ ਸਾਨੂੰ ਪਰ ਬਾਅਦ ਚ ਸਮਝ ਆਈ ਵਾਸਤ ਵਿੱਚ ਤੁਸੀਂ ਹੀ ਜਗਤ ਜਗਤ ਤੁਸੀਂ ਤੁਸੀਂ ਜਗਤ ਇੱਕ ਹੀ ਹੋ ਕਿਵੇਂ ਪਤਾ ਲੱਗਾ ਪਹਿਲਾਂ ਸਾਨੂੰ ਇਹ ਲੱਗਾ ਸੀ ਜਦੋਂ ਹਵਾ ਵਗਦੀ ਬਹੁਤ ਤੇਜ਼ ਤੇ ਸਮੁੰਦਰ ਵਿੱਚੋਂ ਪਾਣੀ ਆਕਾਸ਼ ਵੱਲੋਂ ਜਾਂਦਾ ਹੈ ਤਰੰਗਾ ਬਣਦੀਆਂ ਨੇ ਲਹਿਰਾਂ ਬਣਦੀਆਂ ਨੇ ਤੇ ਅਸੀਂ ਕਿਹਾ ਲਹਿਰਾਂ ਵੱਖਰੀਆਂ ਨੇ ਸਮੁੰਦਰ ਦਾ ਪਾਣੀ ਵੱਖਰਾ ਪਰ ਜਿਉਂ ਹੀ ਹਵਾ ਰੁਕੀ ਉਹ ਤਰੰਗਾ ਉਹ ਹਵਾ ਰੁਕਣ ਤੋਂ ਬਾਅਦ ਸਮੁੰਦਰ ਦੇ ਵਿੱਚ ਹੀ ਆਣ ਕੇ ਡਿੱਗ ਪਈਆਂ ਜਦ ਹਮ ਹੋਤੇ ਸਾਰੇ ਕੋਲ ਜਦ ਹਮ ਹੋਤੇ ਤਬ ਅਬ ਤੂੰ ਹੀ अनल अगम जैसे लहर में उदित चल केवल हुन समझ आ गई पानी है सारे बन्ने समुंदर ही सी समुंदर दा ही रूप सी नरपत एक सिंहासन सोया सपने भया भिखारी राजा अपने सिंहासन ते किते बैठा सी बैठे दी अख लाग गई उनु सपना आया वी मैं ता पे भिखारी बन गया ਪਰ ਭਿਖਾਰੀ ਬਣਿਆ ਸੀ ਉਹ ਉਹ ਤਾਂ ਸੁਪਨਾ ਆਇਆ ਉਹਨੂੰ ਜਦੋਂ ਜਾ ਖੁੱਲੀ ਉਹਨੇ ਗੱਲ ਐ ਮੇਰਾ ਤਾਂ ਰਾਜ ਭਾਗ ਚੰਗਾ ਪੜਾ ਵੇਖ ਕਿੰਨੇ ਲੋਕ ਐਲਕਾਰ ਬੈਠੇ ਮੈਂ ਤਾਂ ਸੁਪਨੇ 'ਚ ਠੂਠਾ ਪੜ ਗਿਆ ਤੁਰੇ ਫਿਰਦਾ ਸੀ ਗੱਲ ਭਿਖਾਰੀ ਦੀ ਨਹੀਂ ਐ ਗੱਲ ਰਾਜੇ ਦੀ ਨਹੀਂ ਐ ਗੱਲ ਸਾਡੀ ਐ ਕੀ ਕਿਹਾ ਭਲਾ ਭਗਜੀ ਦੇ ਅਸਤਰਾਜ ਬਿਸ਼ਰਤ ਦੁੱਖ ਪਾਇਆ ਅਸਤਰਾਜ ਦਾ ਅਰਥ ਰਾਜ ਹੁੰਦਾ ਹੈਗਾ ਸੀ ਪਰ ਵਿਸ਼ੜ ਦਾ ਦੁੱਖ ਪਾਇਆ ਉਹਨੇ ਸੁਪਨੇ 'ਚ ਇੰਜ ਲੱਗਾ ਵੀ ਰਾਜ ਐ ਦੀ ਮੇਰੇ ਕੋਲ ਸੋ ਗਤ ਭਈ ਆ ਗੱਲ ਗੁਰਮਤ ਵਾਲੀ ਆ ਵੀ ਇਹ ਹਾਲਤ ਸਾਡੀ ਆ ਹੈਗੇ ਤੇ ਅਸੀਂ ਬਾਦਸ਼ਾਹ ਤੇ ਰਾਜੇ ਆ ਪਰ ਭਿਖਾਰੀ ਬਣੇ ਬੈਠੇ ਆ